ਤੁਸੀਂ ਸਤਲੁਜ ਦਰਿਆ ਦੇਖ ਰਹੇ ਹੋ। ਇੱਥੇ ਸਤਲੁਜ ਦਰਿਆ ਦੇ ਉਰਲੇ ਪਾਸੇ ਦਾ ਜਿਹੜਾ ਇਲਾਕਾ, ਇੱਥੋਂ ਸ਼ੁਰੂ ਹੋ ਕੇ ਫਿਰ ਦੁਆਬਾ ਤੇ ਫਿਰ ਅੱਗੇ ਪਾਕਿਸਤਾਨ ਮੌਜੂਦਾ ਜੋ, ਉਸ ਤੋਂ ਬਾਅਦ ਅਫਗਾਨਿਸਤਾਨ ਦੇ ਜਮਰੌਦ ਤੱਕ maharajaranjitsingh ਦਾ ਰਾਜ ਹੈ ਜੋ ਹੁੰਦਾ ਸੀ। ਨਿਸ਼ਾਨ ਲਗਾ ਦਿੱਤੇ ਗਏ ਨੇ। ਜੋ ਇੱਧਰਲੀ ਜਗ੍ਹਾ ਆਉਂਦੀ ਹੈ ਇਸ ਵਿਰਾਸਤੀ ਜਿਹੜੀ ਇਸ ਜਗ੍ਹਾ ਦੇ ਅੰਦਰ, ਤਾਂ ਉਸ ਨੂੰ ਉਸ ਨੂੰ ਨਿਸ਼ਾਨਦੇਹੀ ਕੀਤੀ ਗਈ ਹੈ, ਉਸ ਦੀ ਨਿਸ਼ਾਨਦੇਹੀ ਹੋਈ ਹੈ ਤੇ ਇਹ ਹੁਣ ਇਸ ਵਿਰਾਸਤ ਦਾ ਜਿਹੜੀ ਹਿੱਸਾ ਹੈ ਜਗ੍ਹਾ, ਉਹ ਬਣੇਗੀ। ਤੁਸੀਂ ਸਤਲੁਜ ਦਰਿਆ ਦੇਖ ਰਹੇ ਹੋ। ਇੱਥੇ ਸਤਲੁਜ ਦਰਿਆ ਦੇ ਉਰਲੇ ਪਾਸੇ ਦਾ ਜਿਹੜਾ ਇਲਾਕਾ, ਇੱਥੋਂ ਸ਼ੁਰੂ ਹੋ ਕੇ ਫਿਰ ਦੁਆਬਾ ਤੇ ਫਿਰ ਅੱਗੇ ਪਾਕਿਸਤਾਨ ਮੌਜੂਦਾ ਜੋ, ਉਸ ਤੋਂ ਬਾਅਦ ਅਫਗਾਨਿਸਤਾਨ ਦੇ ਜਮਰੌਦ ਤੱਕ maharajaranjitsingh ਦਾ ਰਾਜ ਹੈ ਜੋ ਹੁੰਦਾ ਸੀ। ਤਾਂ ਅੰਗਰੇਜ਼ੀ ਸ਼ਾਸਨ ਦੇ ਅਧੀਨ ਸਤਲੁਜ ਤੋਂ ਜਿਹੜੇ ਜਿਹੜਾ ਇਹ ਪੁਲ ਦੇਖ ਰਹੇ ਹੋ, ਇਸ ਤੋਂ ਪਾਰ ਦੇ ਜਿਹੜੇ ਇਲਾਕੇ ਸੀ, ਇਸ ਤੋਂ ਜਿਹੜੇ ਪਾਰ ਦੇ ਇਲਾਕੇ ਸੀ, ਉਹਦੇ ਵਿੱਚ ਰਿਆਸਤਾਂ ਵੀ ਨੇ ਔਰ ਉਹ ਇਲਾਕੇ ਅੰਗਰੇਜ਼ੀ ਸ਼ਾਸਨ ਦੇ ਅਧੀਨ ਆ ਚੁੱਕੇ ਸੀ। ਪਰ ਇਸ ਤੋਂ ਪਿੱਛੇ ਵਾਲਾ ਜਿਹੜਾ ਇਲਾਕਾ ਸੀ, ਇਸ ਪੁਲ ਤੋਂ ਜਮਰੌਦ ਅਫਗਾਨਿਸਤਾਨ ਤੱਕ ਆਜ਼ਾਦ punjab ਦਾ ਸਿੱਖ ਰਾਜ ਹੈ ਜਿਹੜਾ maharajaranjitsingh ਹਰਾਂ ਦਾ, ਉਹ ਸਿੱਖ ਰਾਜ ਹੁੰਦਾ ਸੀ। ਸ਼ਹਿਰ ਦੇ ਕੁਝ ਸਥਾਨਕ ਲੋਕਾਂ ਨੇ ਤੇ punjab ਹੈਰੀਟੇਜ ਫਾਊਂਡੇਸ਼ਨ ਅਤੇ ਵਾਤਾਵਰਨ ਸੁਸਾਇਟੀ ਦੇ ਵੱਲੋਂ ਇੱਕ ਉਦਮ ਕੀਤਾ ਗਿਆ। ਇਸ ਮੁੱਦੇ ਨੂੰ, ਇਸ ਵਿਰਾਸਤ ਨੂੰ ਸੰਭਾਲਣ ਦੇ ਲਈ ਸਰਕਾਰ ਦੇ ਕੋਲ ਚੁੱਕਿਆ ਗਿਆ ਤੇ ਉਸ ਤੋਂ ਬਾਅਦ ਵੀ ਜਿਹੜਾ ਜ਼ਿਆਦਾ ਕੁਛ ਨਹੀਂ ਹੁੰਦਾ, ਪਰ ਉਸ ਤੋਂ ਬਾਅਦ ਵੀ ਲੋਕ ਉਦਮ ਕਰਦੇ ਰਹੇ। ਉਹਨਾਂ ਦੀ ਗਿਣਤੀ ਬਹੁਤ ਘੱਟ ਹੈ, ਪਰ ਉਹਨਾਂ ਨੇ ਜਿਹੜੇ ਯਤਨ ਆ ਉਹ ਜ਼ਰੂਰ ਕੀਤੇ। ਤਾਂ ਇਸ ਵਿਰਾਸਤ ਨੂੰ ਜਦੋਂ ਸੰਭਾਲਣ ਦੀ ਗੱਲ ਚੱਲੀ ਤਾਂ ਇਸ ਦੀ ਹੱਦਬੰਦੀ ਅੱਗੇ ਵਧੀ ਵੀ ਹੈ। ਤਾਂ ਇੱਧਰ ਤੁਸੀਂ ਦੇਖੋਗੇ ਹੁਣ ਨਿਸ਼ਾਨ ਲਗਾ ਦਿੱਤੇ ਗਏ ਨੇ। ਜੋ ਇੱਧਰਲੀ ਜਗ੍ਹਾ ਆਉਂਦੀ ਹੈ ਇਸ ਵਿਰਾਸਤੀ ਜਿਹੜੀ ਇਸ ਜਗ੍ਹਾ ਦੇ ਅੰਦਰ, ਤਾਂ ਉਸ ਨੂੰ ਉਸ ਨੂੰ ਨਿਸ਼ਾਨਦੇਹੀ ਕੀਤੀ ਗਈ ਹੈ, ਉਸ ਦੀ ਨਿਸ਼ਾਨਦੇਹੀ ਹੋਈ ਹੈ ਤੇ ਇਹ ਹੁਣ ਇਸ ਵਿਰਾਸਤ ਦਾ ਜਿਹੜੀ ਹਿੱਸਾ ਹੈ ਜਗ੍ਹਾ, ਉਹ ਬਣੇਗੀ। ਤਾਂ khalsa ਰਾਜ ਦੀ ਇਹ ਵਿਰਾਸਤੀ ਜਗ੍ਹਾ ਆਸਰੋ ਪਿੰਡ ਦੀ ਇਸ ਪਹਾੜੀ ਤੇ maharajaranjitsingh ਨੇ ਅਠਾਰਾਂ ਸੌ ਇਕੱਤੀ ਵਿੱਚ ਹਿੰਦੁਸਤਾਨ ਦੇ governor general Lord William Bentinck ਨਾਲ ਮੁਲਾਕਾਤ ਤੋਂ ਪਹਿਲਾਂ punjab ਦੀ ਆਜ਼ਾਦੀ ਦਰਸਾਉਣ ਲਈ ਸਰਕਾਰ khalsa ਦਾ ਝੰਡਾ ਲਹਿਰਾਇਆ ਤੇ ਤੋਪਾਂ ਬੀੜ ਕੇ ਫੌਜੀ ਚੌਂਕੀ ਕਾਇਮ ਕੀਤੀ, ਜੋ khalsa ਰਾਜ ਦੇ ਅੰਤ ਹੋਣ ਤੱਕ ਅਠਾਰਾਂ ਸੌ ਉਣੰਜਾ ਤੱਕ ਉਣੰਜਾ ਤੱਕ ਬਹਾਲ ਰਹੀ। ਇਸ ਤੋਂ ਬਾਅਦ ਉਹ ਚੌਂਕੀ ਅੰਗਰੇਜ਼ਾਂ ਦੇ ਵੱਲੋਂ ਢਾਈ ਗਈ, ਪਰ ਨਿਸ਼ਾਨ ਸਾਹਿਬ ਜਿਸ ਤੇ ਜਿਸ ਖੰਭੇ ਤੇ ਝੰਡਾ ਲੱਗਿਆ ਸੀ, ਉਹ ਅਸ਼ਟ ਧਾਤੂ ਦਾ ਹੋਣ ਕਰਕੇ ਬਰਬਾਦ ਹੋਣੋਂ ਬਚਿਆ। ਤਾਂ ਹੁਣ ਉਸ ਦੀ ਜਗ੍ਹਾ ਇਹ ਹੋਰ ਨਿਸ਼ਾਨ ਸਾਹਿਬ ਇੱਥੇ ਲਗਾਇਆ ਗਿਆ ਹੈ। ਉਸ ਅਸ਼ਟ ਧਾਤੂ ਦੇ ਨਿਸ਼ਾਨ ਸਾਹਿਬ ਦੀ ਜਗ੍ਹਾ ਹੁਣ ਹੋਰ ਨਿਸ਼ਾਨ ਸਾਹਿਬ ਹੈ। ਉਹ ਹੌਲੀ ਹੌਲੀ ਸੰਭਾਲ ਹੋਣ ਦੇ ਕਾਰਨ ਇੱਥੋਂ ਇੱਥੇ ਨਹੀਂ ਰਿਹਾ। ਥਾਵਾਂ ਨੂੰ ਸੰਭਾਲਣ ਦੀ ਇਤਿਹਾਸ ਦੇ ਵਿੱਚ ਇੱਕ ਅਹਿਮ ਲੋੜ ਹੁੰਦੀ ਹੈ। ਇਤਿਹਾਸ ਜਿੱਥੇ ਕਿਤਾਬਾਂ ਦੇ ਵਿੱਚ ਸਿੱਕਿਆਂ ਤੋਂ ਜਾਣਿਆ ਜਾਂਦਾ ਹੈ, ਕਿਤਾਬਾਂ ਤੋਂ ਜਾਣਿਆ ਜਾਂਦਾ ਹੈ, ਸਮੇਂ ਦੇ ਵੱਖ-ਵੱਖ ਲਿਖਾਰੀਆਂ ਨੂੰ ਪੜ੍ਹਿਆ ਜਾਂਦਾ ਹੈ, ਤਾਂ ਇਮਾਰਤਾਂ ਉਸ ਵਕਤ ਦੀਆਂ ਜਿਹੜੀਆਂ ਇਮਾਰਤਾਂ ਨੇ, ਟੁੱਟ ਚੁੱਕੀਆਂ ਇਮਾਰਤਾਂ ਵੀ ਆਪਣੇ ਆਪ ਵਿੱਚ ਇਤਿਹਾਸ ਨੂੰ ਜਿਹੜਾ ਸਮੋ ਕੇ ਰੱਖਦੀਆਂ ਨੇ। ਤਾਂ ਸਾਨੂੰ ਖਾਸ ਤੌਰ ਤੇ ਸਿੱਖ ਰਾਜ ਦੀ ਇਸ ਵਿਰਾਸਤ ਨੂੰ ਨਿੱਠ ਕੇ ਸੰਭਾਲਣ ਦੀ ਅਹਿਮ ਲੋੜ ਹੈ। ਖਾਲਸਾਈ ਚੌਂਕੀ ਨੂੰ ਦੇਖਣ ਦੇ ਲਈ ਕੁਝ ਨੌਜਵਾਨ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਕਿੱਥੋਂ ਆਏ ਹੋ ਬਾਈ ਜੀ ਤੁਸੀਂ?
ਭਾਜੀ ਅੰਮ੍ਰਿਤਸਰ ਤੋਂ।
ਤੁਹਾਡੇ ਸਾਰਿਆਂ ਦਾ ਅੰਮ੍ਰਿਤਸਰ ਹੈ ਜੀ?
ਅੰਮ੍ਰਿਤਸਰ, ਹਾਂਜੀ ਹਾਂਜੀ।
ਔਰ ਇਹ ਹੋਰ ਕੀ ਕੀ ਦੇਖਣ ਆਏ ਹੋ ਇੱਧਰ?
ਹੋਰ ਯਾਤਰਾ ਕਰਨਾ ਅਨੰਦਪੁਰ ਸਾਹਿਬ।
ਯਾਤਰਾ ਤੇ?
ਹਾਂਜੀ ਹਾਂਜੀ।
ਅਨੰਦਪੁਰ ਸਾਹਿਬ ਆਏ ਸੀ?
ਹਾਂਜੀ।
ਅਨੰਦਪੁਰ ਸਾਹਿਬ।
ਤੇ ਹੁਣ ਤੁਸੀਂ ਜਾਂਦੇ ਜਾਂਦੇ ਇੱਥੇ ਰੁਕੇ ਹੋ?
ਹਾਂਜੀ।
ਇਸ ਖਾਲਸਾ ਚੌਂਕੀ ਬਾਰੇ ਪਹਿਲਾਂ ਪਤਾ ਹੈ ਤੁਹਾਨੂੰ?
ਨਹੀਂ ਨਹੀਂ ਪਤਾ, ਪਹਿਲੀ ਵਾਰੀ ਆਏ।
ਪਹਿਲੀ ਵਾਰੀ ਆਏ ਆ।
ਪਹਿਲੀ ਵਾਰੀ ਆਏ ਹੋ?
ਹਾਂਜੀ।
ਤੇ ਤੁਸੀਂ ਵੀ ਜੀ?
ਹਾਂਜੀ, ਸਾਰੇ ਇੱਕੋ ਇਕੱਠੇ ਹੀ ਆ।
ਪਹਿਲਾਂ ਕੋਈ ਜ਼ਿਆਦਾ ਪਤਾ ਨਹੀਂ ਸੀ?
ਨਹੀਂ ਨਹੀਂ ਨਹੀਂ।
ਤੁਹਾਨੂੰ ਵੀ ਬਾਈ ਜ਼ਿਆਦਾ ਪਤਾ ਨਹੀਂ ਸੀ?
ਨਹੀਂ ਨਹੀਂ, ਸਾਨੂੰ ਨਹੀਂ ਪਤਾ।
ਤੁਹਾਨੂੰ ਵੀ ਨਹੀਂ ਬਾਈ ਪਤਾ ਸੀ?
ਨਹੀਂ ਜੀ, ਨਹੀਂ।
ਚਲੋ ਵਧੀਆ ਗੱਲ ਹੈ, ਤੁਸੀਂ ਇਮਾ- ਇਮਾਨਦਾਰੀ ਨਾਲ ਕਮ ਸੇ ਕਮ ਦੱਸ ਰਹੇ ਹੋ।
ਹਾਂਜੀ ਹਾਂਜੀ।
ਅੱਛਾ, ਸਭ ਤੋਂ ਪਹਿਲਾਂ ਤਾਂ ਜਿਹੜਾ ਰਾਹ ਲੰਘ ਕੇ ਆਏ ਹੋ, ਤੁਹਾਨੂੰ ਕੀ ਲੱਗਦਾ ਇਹ ਅ, ਰਾਹ ਹੁਣ ਵੈਸੇ ਬਣ ਰਿਹਾ, ਇਹਦਾ ਕੰਮ ਚੱਲ ਰਿਹਾ, ਇੱਥੇ ਆਉਣ ਦੇ ਲਈ ਕਿਵੇਂ ਵਧੀਆ ਰਾਹ ਚਾਹੀਦਾ, ਕਿਵੇਂ ਉਹ ਤੁਹਾਨੂੰ ਕਿਵੇਂ ਲੱਗਿਆ?
ਵਧੀਆ ਚਾਹੀਦਾ, ਵਧੀਆ
ਰਾਹ ਦਾ
ਸਟੈਪ ਬਾਈ ਸਟੈਪ ਬਣ ਚਾਹੀਦੇ ਵਧੀਆ, ਫੇਰ ਹੀ ਉੱਤੇ ਆਇਆ ਕਰਨ, ਮਤਲਬ ਦਰਸ਼ਨ ਕਰਨ।
ਵਾਸਤੇ ਥੋੜਾ ਸਹੀ ਚਾਹੀਦਾ।
ਅੱਛਾ, ਇੱਕ ਹਿਸਟਰੀ ਦੀ ਘਾਟ ਦੀ ਕਮੀ ਹੈ, ਤੁਹਾਨੂੰ ਤੁਸੀਂ ਮੰਨਿਆ ਸਾਰਿਆਂ ਨੇ, ਹਨਾ?
ਹਾਂਜੀ ਹਾਂਜੀ।
ਬਈ ਨਹੀਂ ਪਤਾ ਸੀ ਤੁਹਾਨੂੰ ਖਾਲਸਾ ਵਿਰਾਸਤ ਚੌਂਕੀ ਹੈ ਜਿਹੜੀ। ਪਰ ਇੱਕ ਗੱਲ ਦੱਸਿਓ ਕਿ ਮੰਨ ਲਓ ਤੁਸੀਂ ਸੋਸ਼ਲ ਮੀਡੀਆ ਚਲਾਉਂਦੇ ਹੋ?
ਹਾਂਜੀ ਹਾਂਜੀ।
ਹਾਂਜੀ।
ਉੱਥੇ ਇਹੋ ਜਿਹੀਆਂ ਚੀਜ਼ਾਂ ਆਉਂਦੀਆਂ ਨੇ?
ਬਹੁਤ ਘੱਟ, ਘੱਟ, ਬਹੁਤ ਘੱਟ।
ਤੇ ਕਿਹੋ ਜਿਹੀਆਂ ਫਿਰ ਕੀ ਦੇਖੀ ਜਾਂਦੇ ਹੋ? ਰੀਲਾਂ ਦੇਖਦੇ ਹੋ?
ਰੀਲਾਂ ਰੀਲਾਂ ਰੀਲਾਂ
ਜਿਆਦੀਆਂ ਰੀਲਾਂ ਆਉਂਦੀਆਂ।
ਜ਼ਿਆਦਾ ਰੀਲਾਂ ਆਉਂਦੀਆਂ?
ਹਾਂਜੀ।
ਤੇ ਉਹ ਦੇਖੀ ਜਾਂਦੇ ਹੋ?
ਦੇਖੀ ਜਾਂਦੇ, ਲਾਈਕ ਕਰੀ ਜਾਂਦੇ, ਬਣਾਈ ਜਾਂਦੇ।
ਸਾਗਰ ਦੀ ਵੋਟੀ ਚੱਲਣ ਦੀ ਅੱਜ ਕੱਲ ਸਾਗਰ ਦੀ ਵੋਟੀ ਚੱਲਣ ਦੀ।
ਸਾਗਰ ਦੀ ਵੋਟੀ ਜ਼ਿਆਦਾ ਚੱਲ ਰਹੀ ਹੈ।
ਨਹੀਂ ਚੱਲਣੀ ਚਾਹੀਦੀ ਉਹ ਚੱਲ ਰਹੀ ਆ। ਜਿਹੜੀ ਚੀਜ਼ ਨਹੀਂ ਚੱਲਣੀ ਚਾਹੀਦੀ ਇੰਸਟਾਗ੍ਰਾਮ ਤੇ ਵੀ ਉਹੀ ਚੱਲ ਰਹੀ ਆ, ਫੇਸਬੁੱਕ ਤੇ ਵੀ ਉਹੀ ਚੱਲ ਰਹੀ ਆ।
ਲੱਗਦਾ ਨਹੀਂ ਚਲੋ ਚੱਲੀ ਜੋ ਮਰਜ਼ੀ ਜਾਵੇ, ਇਹੋ ਜਿਹੀਆਂ ਚੀਜ਼ਾਂ ਵੀ ਹੋਣੀ ਚਾਹੀਦੀਆਂ, ਜਾਣਕਾਰੀ ਤਾਂ ਆਪਾਂ ਨੂੰ ਹੈ ਹੀ ਨਹੀਂ ਆ, ਤੇ ਵੱਡੀ ਸਿੱਖ ਹਿਸਟਰੀ ਹੈ।
ਘੱਟ ਹੀ ਦੱਸਦੇ ਆ।
ਸਾਡੇ ਸਿੱਖਾਂ ਬਾਰੇ ਘੱਟ ਹੀ ਦੱਸਦੇ।
ਨਿਸ਼ਾਨੀ ਆ, khalsa ਰਾਜ ਦੀ ਨਿਸ਼ਾਨੀ ਆ ਇਹ। ਇਹ ਐਦਾਂ ਦੀਆਂ ਚੀਜ਼ਾਂ ਦੱਸਣੀਆਂ ਚਾਹੀਦੀਆਂ ਵਾ।
ਹਾਂਜੀ ਹਾਂਜੀ।
ਪਰ ਉਹ ਸਾਗਰ ਦੀ ਵੋਟੀ ਕਿਸੇ ਬੰਨੇ ਲੱਗੀ
ਦੇਖੋ,
ਸਾਗਰ ਦੀ ਵੋਟੀ ਨਹੀਂ ਨਾ ਕਿਸੇ ਬੰਨੇ ਲੱਗਣ ਦੀ, ਰੱਟਾ ਦੇ ਰੌਲਾ ਰੌਲਾ ਇਹੋ ਪੈਣ ਡਿਆ।
ਨਹੀਂ, ਫਿਰ ਅ- ਸਾਡੇ ਲੋਕ ਇਹੋ ਜਿਹੀਆਂ ਚੀਜ਼ਾਂ ਦੇਖਦੇ ਆ ਨਾ, ਤਾਂ ਹੀ ਕੁਝ ਆਪਣੇ ਇਤਿਹਾਸ ਦੀ
ਤਾਂ ਆਈ ਜਾਂਦਾ ਉਹ ਕੁਝ, ਇਹ ਚੀਜ਼ਾਂ ਨਹੀਂ ਦਿੱਤੀਆਂ ਜਾਂਦੀਆਂ।
ਚੰਨਾ ਨਹੀਂ ਪਾਸ ਹੁੰਦਿਆ।
ਸਰਕਾਰ ਨਹੀਂ ਚਾਹੁੰਦੀ ਕਿ maharajaranjitsingh ਬਾਰੇ ਨੌਜਵਾਨ
ਕੀ ਨਹੀਂ ਹੋਣ ਡਿਆ?
ਚੰਨਾ ਨਹੀਂ ਪਾਸ ਹੁੰਦਾ ਇੱਕ ਤੇ।
ਦੇਖੋ, ਤੁਹਾਨੂੰ ਰੀਲਾਂ ਦੀ ਬੱਚੇ ਬੱਚੇ ਨੂੰ ਜਾਣਕਾਰੀ ਹੈ।
ਪਤਾ ਹੈ, ਬਾਕੀ ਇਹ ਚੀਜ਼ਾਂ ਨਹੀਂ ਆਉਂਦੀਆਂ।
ਕੱਢੀ ਹੋਣੇ ਕੀ ਕਰੀਏ? ਮੈਂ ਅੱਗ ਕੱਢੀ ਹੋਣੇ ਮੋਬਾਈਲ ਦੀ।
ਹੋਰ ਇਹਨਾਂ ਨੂੰ ਸਾਰਾ ਪਤਾ ਚੱਲ ਕੀ ਰਿਹਾ।
ਇਹ ਚੀਜ਼ ਦੀ ਨੌਲੇਜ ਆ, ਬਾਕੀ ਇਹ ਚੀਜ਼ ਘੱਟ ਹੀ ਆਉਂਦੀ ਆ।
ਰਣਜੀਤ ਸਿੰਘ ਬਾਰੇ ਨਹੀਂ ਦੱਸਿਆ ਜਾਂਦਾ।
ਤੁਹਾਨੂੰ ਛੋਟੇ ਸਾਹਿਬਜ਼ਾਦਿਆਂ ਬਾਰੇ ਪਤਾ?
ਅੱਛਾ, ਤੇ ਸਿੱਖ ਗੁਰੂਆਂ ਬਾਰੇ ਪਤਾ ਹੋਏਗਾ?
ਹਾਂਜੀ।
ਪਰ ਜਿਵੇਂ ਆ ਵਿਰਾਸਤ ਆ ਜਾਂ ਹਿਸਟਰੀ ਦਾ ਬਹੁਤਾ ਡੂੰਘਾ ਪਤਾ ਨਹੀਂ ਤੁਹਾਨੂੰ ਹੈਗਾ, ਤੁਸੀਂ ਇਮਾਨਦਾਰੀ ਨਾਲ ਮੰਨ ਗਏ ਹੈਂ?
ਇਮਾਨਦਾਰੀ ਨਾਲ ਮੰਨ ਗਏ।
ਤੇ ਹੁਣ ਫਿਰ ਕੀ ਕਰੋਗੇ? ਸਭ ਤੋਂ ਪਹਿਲਾਂ ਕੰਮ ਉੱਤੇ ਜਾ ਕੇ ਪੜੋਗੇ ਜੋ ਲਿਖਿਆ ਹੈ?
ਹਾਂਜੀ।
ਹੈਂ? ਹਾਂਜੀ। ਤੇ ਫਿਰ ਉਹ ਪਾਉਂਗੇ ਵੀ ਇੰਸਟਾਗ੍ਰਾਮ ਤੇ?
ਨਹੀਂ, ਹਾਂਜੀ।
ਕਿਉਂਕਿ ਜੇ ਤੁਸੀਂ ਪਾਓਗੇ ਤਾਂ ਤਾਂ ਹੀ ਤੁਹਾਡੇ ਦੋਸਤ ਵੀ ਦੇਖ ਲੈਣਗੇ।
ਦੋਸਤੀ ਦੇਖ ਰਹੇ, ਗਾਂ ਸ਼ੇਅਰ ਕਰਨਗੇ।
ਹਾਂ, ਤੇ ਕੱਲੀ ਜੇ ਜੇ ਕੱਲੀ ਰੀਲਾਂ ਹਾਂ, ਜੇ ਕੱਲੀਆਂ ਰੀਲਾਂ ਹੀ ਦੇਖੀ ਜਾਓਗੇ ਤਾਂ ਫਿਰ ਮੈਨੂੰ ਲੱਗਦਾ ਦੂਜੀਆਂ ਉਹਦਾ ਕੋਈ ਫਾਇਦਾ ਤਾਂ ਹੈ ਹਨਾ?
ਕੱਲੀ ਕੱਲੀ ਵੀਡੀਓ ਸ਼ੇਅਰ ਜਾ ਕੇ। ਨਹੀਂ ਨਹੀਂ, ਉਹ ਤਾਂ ਨਹੀਂ ਆ, ਜ਼ਿਆਦਾ ਨਹੀਂ।
ਹਾਂਜੀ ਹਾਂਜੀ।
ਤੇ ਇਹੋ ਜਿਹੀਆਂ ਚੀਜ਼ਾਂ ਵੀ ਤਾਂ ਦੇਖਣੀਆਂ ਪੜ੍ਹਨੀਆਂ ਚਾਹੀਦੀਆਂ ਨਾ।
ਹਾਂਜੀ।
ਹੂੰ, ਚਲੋ ਠੀਕ ਹੈ ਜੀ। ਇਹ ਨੌਜਵਾਨ ਅੰਮ੍ਰਿਤਸਰ ਤੋਂ ਆਏ, ਪਿੰਡ ਕਿਹੜਾ ਜੀ ਆਪਣਾ?
ਧਰਮਕੋਟ।
ਧਰਮਕੋਟ।
ਹਾਂਜੀ।
ਅੱਛਾ, ਏਅਰਪੋਰਟ ਦੇ ਨੇੜੇ। ਤਾਂ ਇਹ ਸਾਰੇ ਆਏ ਨੇ ਜੀ ਦੇਖਣ ਅੱਜ ਖਾਲਸ ਅ, khalsa ਵਿਰਾਸਤ ਚੌਂਕੀ। ਇਮਾਨਦਾਰੀ ਨਾਲ ਉਹਨਾਂ ਨੇ ਕਬੂਲਿਆ ਕਿ ਸਾਨੂੰ ਜਾਣਕਾਰੀ ਨਹੀਂ ਹੈ, ਪਰ ਸਾਨੂੰ ਹੋਰ ਹੀ ਕੁਝ ਰੀਲਾਂ ਤੇ ਨਜ਼ਰ ਆ ਰਿਹਾ, ਕਿਉਂਕਿ ਫੋਨ ਤਾਂ ਹਰ ਇੱਕ ਕੋਲ ਇੱਕ ਹੈ, ਤਾਂ ਉਹ ਤਾਂ ਜੋ ਚੀਜ਼ਾਂ ਪਪੂਲਰ ਹੋ ਰਹੀਆਂ ਨੇ ਉਹੀ ਦਿਖਾਈਆਂ ਜਾ ਰਹੀਆਂ ਨੇ। ਜਿਹੜੀ ਆਪਦੀਆਂ ਜੜ੍ਹਾਂ ਨੇ, ਆਪਦਾ ਮੂਲ ਹੈ, ਜਿਹੜੀ ਆਪਦੇ ਇਤਿਹਾਸ ਦੀ ਜਾਣਕਾਰੀ ਹੈ, ਉਹ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਘੱਟ ਡੋਮੇਨ ਦੇ ਵਿੱਚ ਆਉਂਦੀ ਹੈ, ਇਹ ਇਹਨਾਂ ਨੇ ਕਬੂਲਿਆ। ਪਰ ਬਾਕੀ ਰੀਲਾਂ ਬਾਰੇ ਨੌ- ਬੱਚਿਆਂ ਨੂੰ ਪਤਾ ਸੀ, ਪਰ ਹੁਣ ਇਹਨਾਂ ਨੇ ਕਿਹਾ ਕਿ ਅਸੀਂ ਜਾ ਕੇ ਪੜਾਂਗੇ। ਪੜੋਗੇ ਨਾ?
ਹਾਂਜੀ। ਨਾਲੇ ਵੀਡੀਓ ਬਣਾ ਕੇ ਸ਼ੇਅਰ ਕਰਾਂਗੇ।
ਨਹੀਂ, ਉਹ ਗੱਲ ਨਹੀਂ ਹੈ ਸਰ, ਪੜਾਂਗੇ ਜ਼ਰੂਰ। ਬੋਲੇ।
ਖੈਰ, ਇਹਨਾਂ ਨੌਜਵਾਨਾਂ ਨੂੰ ਨਹੀਂ ਪਤਾ ਸੀ, ਪਰ ਇਮਾਨਦਾਰੀ ਉਹਨਾਂ ਨੇ ਵੱਡੀ ਦਿਖਾਈ ਹੈ ਕਿ ਸਾਨੂੰ ਜਿਹੜਾ ਇਹ ਤਾਂ ਪਤਾ ਹੈ ਕਿ ਰੀਲਾਂ ਤੇ ਚੱਲ ਕੀ ਰਿਹਾ, ਸਾਗਰ ਦੀ ਵਹੁਟੀ ਚੱਲ ਰਹੀ ਹੈ ਜਾਂ ਕਿਸੇ ਹੋਰ ਦੀ, ਪਰ ਜਿਹੜੀਆਂ ਆਪਦੀਆਂ ਵਿਰਾਸਤਾਂ ਨੇ, ਆਪਦਾ ਇਤਿਹਾਸ ਆ, ਉਹਦੇ ਨਾਲ ਅਸੀਂ ਨਹੀਂ ਜੁੜੇ ਕਿਉਂਕਿ ਉਹਦੇ ਤੋਂ ਟੁੱਟੇ ਹੋਏ ਆ, ਤਾਂ ਉਹਦੀ ਜਾਣਕਾਰੀ ਕੋਈ ਪਹੁੰਚਾਉਂਦਾ ਵੀ ਨਹੀਂ। ਤਾਂ ਹਾਲਾਂਕਿ ਟਰੈਵਲ ਹੈ ਜਿਹੜਾ, ਉਹ ਜ਼ਰੂਰ ਤੁਹਾਡੀ ਅ, ਜਿਹੜਾ ਜਾਣਕਾਰੀ ਦਾ ਮਾਧਿਅਮ ਖੋਲ੍ਹਦਾ, ਕਿਸੇ ਨਾ ਕਿਸੇ ਇਤਿਹਾਸਕ ਸਥਾਨ ਤੇ ਕੁਛ ਨਾ ਕੁਛ ਜ਼ਰੂਰ ਲਿਖਿਆ ਹੁੰਦਾ। ਟਰੈਵਲ ਕਰਨ ਆਏ ਨੇ, ਖੈਰ ਅੱਜ ਇੱਥੋਂ ਇਹ ਤਾਂ ਸਿੱਖ ਕੇ ਜਾਣਗੇ, ਪਰ ਜਿਹੜੇ ਹੋਰ ਇੰਸਟਾਗ੍ਰਾਮ ਤੇ ਜਿਹੜੀ ਜਨਰੇਸ਼ਨ ਲਗਾਤਾਰ ਰੀਲਾਂ ਦੀ ਨੇਰੀ ਬਣਾ ਰਹੀ ਆ, ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਬਾਰੇ ਸੋਚਣਾ ਤੇ ਸਮਝਣਾ ਚਾਹੀਦਾ। ਤੁਹਾਨੂੰ ਕਮ ਸੇ ਕਮ ਆਪਣੀ ਬੇਸਿਕ ਹਿਸਟਰੀ ਤਾਂ ਪਤਾ ਹੋਣਾ ਚਾਹੀਦੀ ਹੈ, ਜਿਸ ਜਗ੍ਹਾ ਤੇ ਤੁਸੀਂ ਜੰਮੇ ਹੋ, ਜਿਸ ਜਗ੍ਹਾ ਤੇ ਤੁਸੀਂ ਪੈਦਾ ਹੋਏ ਹੋ, ਜਿੱਥੇ ਤੁਸੀਂ ਰਹਿ ਰਹੇ ਹੋ, ਜਿਹੜੀਆਂ ਤੁਹਾਡੀਆਂ ਜੜ੍ਹਾਂ ਨੇ, ਜਿਹੜਾ ਤੁਹਾਡਾ ਮੂਲ ਹੈ।